ਬਠਿੰਡਾ ਦੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਇੱਕ ਸੌ ਪਚਵੰਜਾ ਨਜਾਇਜ਼ ਸ਼ਰਾਬ ਦੀਆਂ ਪੇਟੀਆਂ ਸਮੇਤ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਕੀਤਾ ਗਿਆ ਬੰਦ ਹਵਾਲਾਤ। ਐਸਐਚਓ ਥਾਣਾ ਕੈਂਟ ਨੇ ਦਿੱਤੀ ਜਾਣਕਾਰੀ। ਐਸਐਚਓ ਥਾਣਾ ਕੈਂਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਈਟੀਓ ਨੂੰ ਇੱਕ ਸੂਚਨਾ ਮਿਲੀ ਕਿ ਭੁੱਚੋ ਵਿਖੇ ਇੱਕ ਨਜਾਇਜ਼ ਸ਼ਰਾਬ ਦੀ ਭਰੀ ਹੋਈ ਗੱਡੀ, ਜਿਸ ਦੇ ਵਿੱਚ ਇੱਕ ਸੌ ਪਚਵੰਜਾ ਪੇਟੀਆਂ ਸਨ, ਉਹ ਇਸ ਦੇ ਵਿੱਚ ਆਪਣਾ ਭਰੀਆਂ ਹੋਈਆਂ ਹਨ, ਤਾਂ ਉਹਨਾਂ ਵੱਲੋਂ ਇਸ ਦੀ ਸਰਚ ਕੀਤੀ ਗਈ ਤੇ ਉਸ ਤੋਂ ਬਾਅਦ ਆਪਣੇ ਬੰਦੇ ਲਾ ਕੇ ਇਸ ਗੱਡੀ ਨੂੰ ਘੇਰ ਲਿਆ ਗਿਆ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਨੂੰ ਲੈ ਕੇ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਦੇ ਇਸ ਦੇ ਵਿੱਚ ਵੱਖ-ਵੱਖ ਮਾਰਕਾਂ ਦੀਆਂ ਇੱਕ ਸੌ ਪਚਵੰਜਾ ਪੇਟੀਆਂ ਸ਼ਰਾਬ ਦੀਆਂ, ਨਜਾਇਜ਼ ਸ਼ਰਾਬ ਦੀਆਂ ਹਨ ਅਤੇ ਇਸ ਨੇ ਕਿੱਥੇ ਲੈ ਕੇ ਜਾਣਾ ਹੈ, ਇਸ ਨੇ ਕਿੱਥੋਂ ਲੈ ਕੇ ਆਇਆ, ਇਸ ਸੰਬੰਧੀ ਉਹਨਾਂ ਵੱਲੋਂ ਹੁਣ ਇਸ ਵਿਅਕਤੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤੀ ਗਈ ਅਪ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਸ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਸ ਨੂੰ ਦਿਖਾ ਰਹੇ ਹਾਂ ਇਹ ਥਾਣਾ ਕੈਂਟ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਇੱਕ ਸੌ ਪਚਵੰਜਾ ਸ਼ ਆਪਣਾ ਨਜਾਇਜ਼ ਸ਼ਰਾਬ ਦੀਆਂ ਪੇਟੀਆਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਜ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹ ਸਾਰੀ ਜਾਣਕਾਰੀ ਐਸਐਚਓ ਥਾਣਾ ਅਮ, ਆਪਣਾ ਕੈਂਟ ਵੱਲੋਂ ਸਾਂਝੀ ਕੀਤੀ ਗਈ।
ਨਾਮ ਹੈ, ਕਿਹੜਾ ਥਾਣਾ ਹੈ?
ਮੇਰਾ ਨਾਮ ਇੰਸਪੈਕਟਰ ਬਲਜੀਤ ਸਿੰਘ, ਐਸਐਚਓ ਥਾਣਾ ਕੈਂਟ ਬਠਿੰਡਾ।
ਅਹ ਕੀ ਮਾਮਲਾ ਜਿਹੜਾ ਉਹ ਸ਼ਰਾਬ ਦੀ ਕੀ ਹੈ?
ਇਹ ਕੱਲ ਦੀ ਗੱਲ ਹੈ ਜੀ। ਇਹ ਇੰਸਪੈਕਟਰ ਈਟੀਓ ਆ ਆਪਣੇ ਭੁਪਿੰਦਰਜੀਤ ਸਿੰਘ ਜੀ, ਉਹ ਅ, ਅ, ਜਿਹੜਾ ਆਊਟਲੈਟ ਕੋਲੇ ਮੌਜੂਦ ਸੀ ਤਾਂ ਉਹਨਾਂ ਨੂੰ ਇੱਕ ਮੁਖਬਰੀ ਹੋਈ ਸੀਗੀ ਕਿ ਕੋਈ ਗੱਡੀ ਆ ਰਹੀ ਹੈ ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਆ, ਬਟ ਉਹ ਹੈ ਨਜਾਇਜ਼ ਸ਼ਰਾਬ ਆ। ਉਹ ਉਹਦੇ ਕੋਲੇ ਕੋਈ ਲਾਇਸੈਂਸ ਨਹੀਂਗਾ, ਕੋਈ ਕੁਛ ਨਹੀਂਗਾ ਜਿਹੜਾ ਗੱਡੀ ਦੇ ਵਿੱਚ ਆ ਰਿਹਾ। ਤੇ ਜਿਸ ਤੇ ਉਹਨਾਂ ਨੇ ਉਹਦਾ ਫੋਲੋ ਕੀਤਾ, ਫੋਲੋ ਕਰਕੇ ਤੇ ਉਹਨਾਂ ਨੇ ਉਹ ਰਮੇਸ਼ ਕੁਮਾਰ ਨਾਮ ਦਾ ਹੈਗਾ ਜਿਹੜਾ ਅਕਿਊਜ਼ਡ ਆ, ਉਹਨੂੰ ਰਾਉਂਡ ਅਪ ਕੀਤਾ ਤੇ ਗੱਡੀ ਨੂੰ ਵੀ ਰਾਉਂਡ ਅਪ ਕੀਤਾ ਤੇ ਉਸ ਦੇ ਵਿੱਚੋਂ ਇੱਕ ਸੌ ਪਚਵੰਜਾ ਬਾਕਸ ਆ ਜਿਹੜੇ ਅਲੱਗ-ਅਲੱਗ ਬ੍ਰਾਂਡ ਦੀਆਂ ਸ਼ਰਾਬਾਂ ਜਿਹੜੀਆਂ ਉਹ ਬਰਾਮਦ ਕੀਤੀਆਂ ਔਰ ਬਰਾਮਦ ਕਰਕੇ ਉਹਨਾਂ ਨੂੰ ਜਿਹੜਾ ਸਾਡੇ ਹਵਾਲੇ ਕੀਤਾ ਤੇ ਅਸੀਂ ਇੱਕ ਜਿਹੜਾ ਦੋਸ਼ੀ ਤੇ ਇੱਕ ਐਫ ਆਈ ਆਰ ਨੰਬਰ ਜਿਹੜੀ ਪੰਦਰਾਂ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਦਿੱਤੀ ਹੈ ਤੇ ਦੋਸ਼ੀ ਆ ਜਿਹੜਾ ਸਾਡੀ ਹਿਰਾਸਤ ਦੇ ਵਿੱਚ ਹੈਗਾ, ਜਿਸ ਨੂੰ ਅੱਜ ਜਿਹੜੀ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਉਹਦਾ ਰਿਮਾਂਡ ਦੀ ਮੰਗ ਕੀਤੀ ਜਾਊਗੀ ਮਾਣਯੋਗ ਅਦਾਲਤ ਤੋਂ ਔਰ ਇਸ ਗੱਲ ਦਾ ਪਤਾ ਲਗਾਇਆ ਜਾਊਗਾ ਕਿ ਇਹ ਗੱ- ਸ਼ਰਾਬ ਆ ਜਿਹੜੀ ਇਹ ਕਿੱਥੋਂ ਆਈ ਹੈ ਤੇ ਕਿਹਨੂੰ ਸਪਲਾਈ ਕਰਨੀ ਸੀ।
ਕਿੰਨੇ ਜਾਣੇ ਸੀਗੇ ਗੱਡੀ 'ਚ?
ਇੱਕ ਹੀ ਜਣਾ ਸੀਗਾ ਜੀ, ਡਰਾਈਵਰ ਸੀ।
ਅਹ
ਇਹ ਸ਼ਰਾਬ ਜਿਹੜੀ ਇਹ ਪੰਜਾਬ ਦੀ ਹੈ ਜਾਂ ਕਿਸੇ ਬਾਹਰਲੇ ਸੂਬੇ ਦੀ ਹੈ?
ਇਹਦੇ ਉੱਤੋਂ ਸਾਰਾ ਕੁਝ ਮਿਟਿਆ ਹੋਇਆ ਹੈ, ਇਹਦੇ ਤੋਂ ਜੋ ਬੈਚ ਨੰਬਰ ਸੀਗੇ ਸਭ ਕੁਝ ਮਿਟਿਆ ਹੋਇਆ ਹੈ। ਇਸੇ ਚੀਜ਼ ਨੂੰ ਵੈਰੀਫਾਈ ਕਰਨ ਲਈ ਅਸੀਂ ਇਹਦਾ ਜਿਹੜਾ ਰਿਮਾਂਡ ਦੀ ਮੰਗ ਕਰ ਰਹੇ ਹਾਂ।
ਮੁੱਢਲੀ ਤੌਰ ਤੇ ਕੁਝ ਪਤਾ ਲੱਗਿਆ ਵੀ ਕਿੱਥੋਂ ਦਾ ਵਿਅਕਤੀ ਹੈ, ਇਹ ਕਿੱਥੋਂ ਲੈ ਕੇ ਆਇਆ?
ਹਾਂ, ਇਹ ਇਹ ਰਾਣੇਸਰ ਦਾ ਵਿਅਕਤੀ ਹੈ ਜੀ, ਇਹ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈਗਾ ਜੀ ਤੇ ਇਹਨੇ ਜਿਹੜੇ ਰਾਜਸਥਾਨ ਵਗੈਰਾ ਦੇ ਏਰੀਆ ਦੇ ਵਿੱਚ ਇਹ ਸਪਲਾਈ ਵਗੈਰਾ ਕਰਨੀ ਸੀਗੀ। ਬਾਕੀ ਜਿਹੜਾ ਇਹਦਾ ਰਿਮਾਂਡ ਲੈ ਕੇ ਜਿਹੜੀ ਪੂਰੀ ਗੱਲ ਕਲੀਅਰ ਹੋ ਪਾਊਗੀ ਪੁੱਛਗਿੱਛ ਦੇ ਵਿੱਚ।